ਦੇਖ ਸਕਦੇ ਬਹੁਤ ਬਰੀਕੀ ਨਾਲ ਕੰਮ ਕੀਤਾ ਹੋਇਆ ਜੀ ਤੇ ਪੂਰਾ ਬਹੁਤ ਵਧੀਆ ਕੰਮ ਕੀਤਾ ਹੋਇਆ।
ਹਾਂਜੀ, ਹਾਂਜੀ।
ਹਰ ਇੱਕ ਚੀਜ਼।
ਵਧੀਆ, ਮਤਲਬ ਅਸੀਂ ਬਹੁਤ, ਮੈਨੂੰ ਲੱਗਦਾ ਪੂਰਾ ਪੰਜਾਬ, ਹਰਿਆਣਾ, ਰਾਜਸਥਾਨ ਤੱਕ ਅਸੀਂ ਜਾ ਕੇ ਆਏ ਹਾਂ ਇਹਦੀ ਮਤਲਬ ਭਾਲ 'ਚ।
ਜੀ। ਜੀ।
ਤੇ ਪਰ ਜਿਹੜਾ ਬਾਈਆਂ ਤੋਂ ਕੰਮ ਕਰਾਇਆ, ਉਹਦਾ ਮਤਲਬ ਇੱਕ ਤਰ੍ਹਾਂ ਜੋ ਪੰਜਾਬੀ ਕਹਿੰਦੇ ਸਵਾਦ ਆ ਗਿਆ ਜੀ।
ਤੇ ਬਾਈਆਂ ਦਾ ਆਪਾਂ ਦਰਵਾਜ਼ਾ ਦੇਖਿਆ ਤੇ ਬਾਈਆਂ ਨਾਲ ਗੱਲਬਾਤ ਕਰਦੇ ਆਂ ਵੀ ਕਿੱਥੋਂ ਦਾ ਬਣਿਆ ਇਹ ਤੇ ਕਿਹੜੀ ਲੱਕੜ ਲੱਗੀ ਹੋਈ ਆ। ਆਓ ਮਿਲਦੇ ਹਾਂ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਤੇ ਪਹਿਲਾਂ ਤਾਂ ਜੀ ਆਪਾਂ ਲੋਕੇਸ਼ਨ ਦੱਸੀਏ ਜੀ, ਆਪਾਂ ਕਿਹੜੀ ਜਗ੍ਹਾ ਤੋਂ ਜੀ?
ਇਹ ਜੀ ਆਪਣਾ ਸ਼ੇਰਗੜ੍ਹ ਪਿੰਡ ਹੈ ਜੀ।
ਹਾਂਜੀ।
ਇਹ ਖਨੌਰੀ ਤੋਂ ਕੈਥਲ ਰੋਡ ਦੇ ਉੱਤੇ ਹੈ ਜੀ।
ਠੀਕ ਹੈ ਜੀ।
ਪਟਿਆਲੇ ਜ਼ਿਲ੍ਹੇ 'ਚ ਪੈਂਦਾ ਜੀ।
ਠੀਕ ਹੈ ਜੀ।
ਹਾਂਜੀ।
ਤੇ ਇਹ ਜੀ ਜਿਹੜਾ ਤੁਸੀਂ ਦਰਵਾਜ਼ਾ ਬਣਵਾਇਆ ਜੀ, ਕਿੰਨਾ ਤੋਂ ਬਣਵਾਇਆ ਜੀ?
ਇਹ ਜੀ ਸਿੰਘ ਡੋਰ ਹੱਬ ਵਾਲੇ ਨੇ ਤਪੇ।
ਅੱਛਾ ਜੀ।
ਹਾਂਜੀ, ਉਹਨਾਂ ਤੋਂ ਬਣਵਾਇਆ ਜੀ।
ਅੱਛਾ ਜੀ, ਉਹ ਮੇਰੇ ਲਾਗੇ ਆ ਜਾਂਦੇ ਜੀ।
ਹਾਂਜੀ, ਹਾਂਜੀ।
ਹਾਂਜੀ, ਹਾਂਜੀ। ਤੇ ਕਿਹੜੀ ਲੱਕੜ ਵਰਤੀ ਗਈ ਹੈ ਜੀ?
ਇਹ 'ਚ ਸਾਰੀ ਦੀ ਸਾਰੀ ਸਾਗਵਾਨ ਵਰਤੀ।
ਸਾਗਵਾਨ ਵਰਤੀ ਗਈ ਹੈ ਜੀ।
ਹਾਂਜੀ, ਹਾਂਜੀ, ਹਾਂਜੀ।
ਠੀਕ ਹੈ ਜੀ। ਤੇ ਕੰਮ ਤੁਹਾਨੂੰ ਉਹਨਾਂ ਦਾ ਕਿਹੋ ਜਿਹਾ ਲੱਗਿਆ ਜੀ?
ਮੈਂ ਕਹਿੰਦਾ ਜੀ ਬਹੁਤ ਵਧੀਆ, ਮਤਲਬ ਅਸੀਂ ਬਹੁਤ, ਮੈਨੂੰ ਲੱਗਦਾ ਪੂਰਾ ਪੰਜਾਬ, ਹਰਿਆਣਾ, ਰਾਜਸਥਾਨ ਤੱਕ ਅਸੀਂ ਜਾ ਕੇ ਆਏ ਹਾਂ ਇਹਦੀ ਮਤਲਬ ਭਾਲ 'ਚ।
ਜੀ। ਜੀ।
ਤੇ ਪਰ ਜਿਹੜਾ ਬਾਈਆਂ ਤੋਂ ਕੰਮ ਕਰਾਇਆ, ਉਹਦਾ ਮਤਲਬ ਇੱਕ ਤਰ੍ਹਾਂ ਜੋ ਪੰਜਾਬੀ ਕਹਿੰਦੇ ਸਵਾਦ ਆ ਗਿਆ ਜੀ।
ਠੀਕ ਹੈ ਜੀ।
ਬਹੁਤ ਵਧੀਆ, ਮਤਲਬ ਬਾਈਆਂ ਦੀ ਇੱਕ ਤਾਂ ਡੀਲਿੰਗ, ਹਾਂਜੀ, ਇੱਕ ਬਹੁਤ ਵਧੀਆ, ਮਤਲਬ ਬੈਸਟ ਕੰਮ ਕੀਤਾ ਜੀ ਉਹਨਾਂ ਨੇ।
ਅੱਛਾ ਜੀ।
ਸਾਡਾ ਦਿਲ ਖੁਸ਼ ਹੋ ਗਿਆ ਜੀ ਇਹਦੇ ਨਾਲ।
ਠੀਕ ਹੈ ਜੀ। ਇਹਦਾ ਪਤਾ ਕਿੱਥੋਂ ਲੱਗਿਆ ਜੀ ਤੁਹਾਨੂੰ ਇਹਨਾਂ ਦੀ ਲੋਕੇਸ਼ਨ ਦਾ ਜੀ?
ਇਹਨਾਂ ਦੀ ਲੋਕੇਸ਼ਨ ਦਾ ਜੀ ਇੱਕ ਤਾਂ ਮੈਨੂੰ ਇੰਸਟਾਗ੍ਰਾਮ ਤੋਂ ਮੈਂ ਦੇਖਿਆ ਸੀਗਾ ਜੀ।
ਹਾਂਜੀ, ਹਾਂਜੀ।
ਤੇ ਇੱਕ ਉਦੋਂ ਬਾਅਦ ਆਪਣੇ ਝਨੀਰ ਨੇ ਲਾਡੀ ਹਰੀ।
ਅੱਛਾ ਜੀ।
ਯਾਦੀ ਹਰੀ, ਉਹਨਾਂ ਨੇ ਫਿਰ ਦੱਸਿਆ ਵੀ ਕਹਿੰਦੇ ਐਵੇਂ ਕਰਕੇ ਬਾਈ ਜੀ ਬਣਾਉਂਦੇ ਨੇ।
ਠੀਕ ਹੈ ਜੀ।
ਤੇ ਬਾਕੀ ਬਾਈ ਇਹਨੂੰ ਅੱਜ ਕੱਲ੍ਹ ਕੌਣ ਨਹੀਂ ਜਾਣਦਾ ਜੀ।
ਹਾਂਜੀ, ਹਾਂਜੀ, ਹਾਂਜੀ।
ਦਰਵਾਜ਼ਿਆਂ ਬਾਰੇ ਐਵੇਂ ਦੇ ਹਵੇਲੀਆਂ ਦਾ ਜਿਨ੍ਹਾਂ ਨੂੰ ਸ਼ੌਂਕ ਹੈ, ਦਰਵਾਜ਼ਿਆਂ ਦੀ ਗੱਲ ਕਰਦੇ ਨੇ, ਉਹਨਾਂ ਨੂੰ ਪਤਾ ਹੀ ਹੈ ਵੀ ਬਾਈ ਤੋਂ ਵਧੀਆ ਕੰਮ ਕੋਈ ਨਹੀਂ ਕਰਦਾ।
ਹਾਂਜੀ, ਹਾਂਜੀ। ਉਹ ਬਾਈ ਮੇਰੇ ਵੈਸੇ ਉਸਤਾਦ ਵੀ ਨੇ ਜੀ ਗੁਰੀ ਜੀ।
ਹਾਂਜੀ,
ਤੇ ਉਹ ਪਾਉਂਦੇ ਰਹਿੰਦੇ ਆ ਜੀ ਇਹਨਾਂ ਦੇ।
ਮੈਂ ਉਹੀ ਜੀ, ਉਹਨਾਂ ਨੇ, ਮੈਂ ਕਹਿੰਦਾ ਉਹਨਾਂ ਨੇ ਹੀ ਮੋਟੀਵੇਟ ਕੀਤਾ।
ਠੀਕ ਹੈ ਜੀ।
ਮੇਰਾ ਭਰਾ ਜੀ ਉਹ ਅਮਰੀਕਾ ਰਹਿੰਦਾ।
ਠੀਕ ਹੈ ਜੀ।
ਤੇ ਉਹ ਮੈਂ ਕਹਿੰਦਾ ਬਾਈ ਦੀਆਂ ਵੀਡੀਓਜ਼ ਦੇਖ ਦੇਖ ਕੇ ਮੋਟੀਵੇਟ ਹੋਇਆ। ਅਸੀਂ ਘਰ ਐਡਾ ਬਣਾਉਣਾ ਨਹੀਂ ਸੀ ਵੈਸੇ।
ਠੀਕ ਹੈ ਜੀ।
ਅਸੀਂ ਪਹਿਲਾਂ ਪਲਾਨ ਕੀਤਾ ਸੀ ਛੋਟਾ ਜਿਹਾ ਬਣਾਵਾਂਗੇ।
ਠੀਕ ਹੈ ਜੀ।
ਪਰ ਗੁਰੀ ਬਾਈ ਦੀਆਂ ਵੀਡੀਓ ਦੇਖ ਦੇਖ ਕੇ ਫਿਰ ਉਹ ਭਰਾ ਬਾਹਰੋਂ ਕਹਿੰਦਾ ਵੀ ਨਹੀਂ ਯਾਰ, ਆਪਾਂ ਜੇ ਬਣਾਉਣੀ ਆ, ਆਪਾਂ ਪੁਰਾਣੀ ਹਵੇਲੀ ਬਣਾਈਏ। ਆਹ ਦੇਖੋਗੇ ਤੁਸੀਂ ਉੱਤੇ ਮੇਰੇ ਪਿਤਾ ਜੀ ਦਾ ਸਰਦਾਰ ਨੌਨਿਹਾਲ ਸਿੰਘ ਤੇ ਮੇਰੇ ਦਾਦਾ ਜੀ ਦਾ ਸਰਦਾਰ ਅਨੂਪ ਸਿੰਘ, ਉਹਨਾਂ ਦਾ ਨਾਮ ਲਿਖਿਆ ਜੀ ਇਹਦੇ ਤੇ।
ਹਾਂਜੀ, ਹਾਂਜੀ। ਠੀਕ ਹੈ ਜੀ। ਹਾਂਜੀ, ਹਾਂਜੀ।
ਤੇ ਇਹ ਵਿਰਾਸਤ ਬਣ ਜਾਂਦੀ ਹੈ ਜੀ ਇੱਕ ਵਾਰੀ ਜਿਹੜੀ ਚੀਜ਼, ਕਿਉਂਕਿ ਜਿਹੜੀਆਂ ਨਵੀਆਂ ਮਾਡਰਨ ਚੀਜ਼ਾਂ ਨੇ, ਮਾਡਰਨ ਦਾ ਅੰਤ ਨਹੀਂ।
ਹਾਂਜੀ।
ਮਾਡਰਨ ਤੋਂ ਮਾਡਰਨ ਤੋਂ ਹੋ ਹੀ ਜਾਊਗਾ।
ਹਾਂਜੀ।
ਇਹ ਜਿਹੜੀਆਂ ਚੀਜ਼ਾਂ ਨੇ, ਇਹ ਅੱਜ ਤੋਂ ਤੁਸੀਂ ਲਾ ਲਓ ਵੀ ਜਦੋਂ 50 ਸਾਲ ਬਾਅਦ ਵੀ ਇਹ ਅੱਜ ਸ਼ਾਇਦ ਆਪਾਂ ਨੂੰ ਐਡੀ ਚੀਜ਼ ਨਾ ਲੱਗੇ ਵੀ ਜਦੋਂ ਬਣ ਜਾਂਦੀ ਹੈ ਚੀਜ਼, ਅੱਜ ਤੋਂ 50 ਸਾਲਾਂ ਬਾਅਦ ਜਦੋਂ ਮੇਰੇ ਪਿਓ ਤੇ ਦਾਦੇ ਦਾ ਨਾਮ ਲਿਖਿਆ ਹੋਊਗਾ, ਠੀਕ ਹੈ ਜੀ, ਤੇ ਜਦੋਂ ਇੱਥੇ ਆਵਾਂ ਕਰਾਂਗੇ, ਉਹ ਅਲੱਗ ਖੁਸ਼ੀ ਹੋਊਗੀ ਇਸ ਚੀਜ਼ ਦੀ ਜੀ।
ਹਾਂਜੀ, ਹਾਂਜੀ, ਹਾਂਜੀ। ਹਾਂਜੀ, ਹਾਂਜੀ, ਖੁਸ਼ੀ ਤਾਂ ਜੀ ਮੈਨੂੰ ਵੀ ਇਹ ਹੋਈ ਆ ਜੀ, ਜਿਵੇਂ ਤੁਸੀਂ ਪਟਿਆਲੇ ਤੁਹਾਡੀ ਰਿਹਾਇਸ਼ ਆ ਤੇ ਤੁਸੀਂ ਹੁਣ ਇੱਕ ਪਿੰਡ ਦੇ ਵਿੱਚ ਦੁਬਾਰੇ ਆ ਕੇ ਰਿਹਾਇਸ਼ ਕੀਤੀ ਹੈ ਜੀ।
ਹਾਂਜੀ, ਹਾਂਜੀ।
ਖੁਸ਼ੀ ਤਾਂ ਉਹ ਵੀ ਸਾਨੂੰ ਵੀ ਬਹੁਤ ਹੁੰਦੀ ਹੈ ਜੀ।
ਹਾਂਜੀ, ਕਿਉਂਕਿ ਪਤਾ ਕੀ ਹੈ ਜੀ, ਅੱਜ ਜਦੋਂ ਕੋਵਿਡ ਨੇ ਇੱਕ ਚੀਜ਼ ਤੁਹਾਨੂੰ ਸਿਖਾਤੀ, ਕੋਵਿਡ ਨੇ ਸਿਖਾਤੀ ਵੀ ਤੁਹਾਡੀ ਜਿਹੜਾ ਐਸੈਟ ਹੈ ਉਹ ਆਹ ਚੀਜ਼ਾਂ ਨੇ।
ਹਾਂਜੀ, ਹਾਂਜੀ।
ਜੇ ਤੁਹਾਡੇ ਕੋਲ ਕੋਈ ਘਰ-ਬਾਰ ਸੀਗਾ ਤੇ ਤੁਸੀਂ ਆ ਸਕਦੇ ਹੋ ਨਾ।
ਹਾਂਜੀ।
ਹੁਣ ਨਾਲ 1 ਘੰਟੇ ਦਾ ਰਾਹ ਹੈ ਜੀ ਇੱਥੋਂ ਪਟਿਆਲਾ ਟੂ ਸਾਡਾ ਪਿੰਡ, ਇੱਕ ਸਵਾ ਘੰਟਾ ਲੱਗਦਾ।
ਹਾਂਜੀ, ਹਾਂਜੀ।
ਸਵਾ ਘੰਟੇ ਤੁਸੀਂ ਲਾ ਲਓ, ਅਸੀਂ ਦਿੱਲੀ ਆਪਾਂ ਜਾਂਦੇ ਹਾਂ, ਕਿਤੇ ਵੀ ਜਾਂਦੇ ਹਾਂ, ਸਵਾ ਸਵਾ ਘੰਟਾ ਤਾਂ ਇੱਕ ਕਲੋਨੀ ਤੋਂ ਦੂਜੀ ਕਲੋਨੀ ਜਾਣ 'ਚ ਲੱਗ ਜਾਂਦਾ।
ਹਾਂਜੀ।
ਉਹਦੇ ਕਰਕੇ ਥੋੜ੍ਹਾ ਸੋਚਿਆ ਵੀ ਅੱਜ ਕੱਲ੍ਹ ਨੂੰ ਚਲੋ ਪਰਿਵਾਰ ਵਧਣਾ ਵੀ ਹੈ ਜੀ, ਸਾਰਾ ਕੁਛ।
ਖੁਸ਼ ਹੋਣਾ ਵੀ ਇੱਕ ਵਧੀਆ ਚੀਜ਼, ਇਹ ਇੱਕ ਐਸੈਟ ਹੈ, ਤੁਸੀਂ ਜਿਹੜਾ ਆਪਣੇ ਬੱਚਿਆਂ ਨੂੰ ਇੱਕ ਗਿਫਟ, ਇਦੂੰ ਵਧੀਆ ਗਿਫਟ ਨਹੀਂ ਦੇ ਸਕਦੇ।
ਹਾਂਜੀ ਹਾਂਜੀ।
ਹਾਂਜੀ ਜੀ।
ਇੱਕ ਨਾ ਜੀ ਆਪਾਂ ਪੁੱਛੀਏ ਜੀ, ਕਈ ਬੰਦੇ ਕਮੈਂਟ ਕਰ ਰਹੇ ਜੀ, ਜਿਹੜਾ ਪਿੱਤਲ ਲੱਗਿਆ ਜੀ, ਤੇ ਉਹਨਾਂ ਨੇ ਕੋਈ ਵਾਰੰਟੀ ਗਾਰੰਟੀ ਦਿੱਤੀ ਹੈ ਜੀ ਤੁਹਾਨੂੰ?
ਹਾਂਜੀ ਹਾਂਜੀ। ਬਿਲਕੁਲ ਜੀ, ਉਹਨਾਂ ਦੀ ਪੂਰੀ ਗਾਰੰਟੀ ਹੈ ਜੀ ਪਿੱਤਲ ਦੀ, ਉਹਨੇ 25 ਸਾਲ ਦੀ ਕਿਹਾ ਜੀ ਵੈਸੇ।
ਅੱਛਾ ਜੀ।
ਹਾਂਜੀ, ਹੁਣ ਮਤਲਬ ਇੱਕ ਤਾਂ ਟਾਈਮ ਪੀਰੀਅਡ ਤਾਂ ਆਪਾਂ ਵੈਸੇ ਕਹਿ ਦਿੰਦੇ ਆ, ਪਰ ਜੇ ਇਹ ਚੀਜ਼ਾਂ ਖਰਾਬ ਹੁੰਦੀਆਂ ਨੇ ਜੀ।
ਹਾਂਜੀ, ਠੀਕ ਹੈ ਜੀ।
ਪਤਾ ਕੀ ਹੈ, ਕਿਉਂਕਿ ਇਹਦੇ 'ਚ ਅੱਜ ਕੱਲ੍ਹ ਕੀ ਹੈ,
ਟਾਈਮ ਟੂ ਟਾਈਮ ਆ ਕੇ ਰਿਪੇਅਰ ਦੇਖਦੇ
ਦੇਖਦੇ ਉਹਨਾਂ ਦੀ ਜ਼ਿੰਮੇਵਾਰੀ।
ਅੱਛਾ, ਉਹ ਉਹਨਾਂ ਦੀ ਜ਼ਿੰਮੇਵਾਰੀ ਹੈ ਜੀ? ਉਹ ਸਿੰਘ ਹੱਬ ਵਾਲਿਆਂ ਦੀ ਹੈ ਜੀ?
ਹਾਂਜੀ, ਸਿੰਘ ਹੱਬ ਵਾਲਿਆਂ ਦੀ ਹੈ।
ਠੀਕ ਹੈ।
ਉਹਨਾਂ ਨੂੰ ਜੇ ਅਸੀਂ ਮਾੜਾ ਜਿਹਾ ਸਾਨੂੰ ਨਾ ਕੋਈ ਚੀਜ਼ ਲੱਗੇ ਵੀ ਜੀ ਆ ਇੱਧਰੋਂ ਸਾਡੇ ਹੁਣ ਕੀ ਆ, ਸਾਡੇ ਤੋਂ ਹੀ ਮਾੜੀ ਮੋਟੀ ਚੀਜ਼ ਵੱਜ ਜਾਂਦੀ ਆ ਕੁਛ ਵੀ।
ਹਾਂਜੀ, ਹਾਂਜੀ।
ਬਾਈ ਨੂੰ ਆਪਾਂ ਇੱਕ ਫੋਨ ਕਰਦੇ ਆ, ਮੈਨੂੰ ਲੱਗਦਾ ਇੱਕ ਅੱਧੇ ਦਿਨ 'ਚ ਆਪਣਾ ਟਾਈਮ ਸ਼ਡਿਊਲ ਦੇਖ ਕੇ ਉਹ ਕੋਈ ਨਾ ਕੋਈ ਬੰਦਾ ਭੇਜ ਹੀ ਦਿੰਦੇ ਨੇ।
ਸਰਵਿਸ ਬਹੁਤ ਚੰਗੀ ਹੈ ਜੀ।
ਬਹੁਤ ਵਧੀਆ ਸਰਵਿਸ ਹੈ ਜੀ, ਬੈਸਟ ਸਰਵਿਸ ਹੈ ਜੀ। ਇਹ ਮੇਰੇ ਜੀਜਾ ਜੀ ਨੇ ਜੀ, ਆਸਟ੍ਰੇਲੀਆ ਤੋਂ ਆਏ ਨੇ।
ਹਾਂਜੀ ਹਾਂਜੀ।
ਤੇ ਇਹਨਾਂ ਦਾ
ਮੈਂ ਵੀ ਕਾਫੀ ਦੇਖਦਾ ਰਹਿਣਾ ਇਹਨਾਂ ਦਾ।
ਹਾਂ, ਹਾਂਜੀ ਹਾਂਜੀ ਭਾਜੀ।
ਮੈਂ ਵੀ ਕਾਫੀ ਦੇਖਦਾ ਰਹਿਣਾ ਉਹਨਾਂ ਨੂੰ ਇੰਸਟਾਗ੍ਰਾਮ ਤੇ ਜਾਂ ਕਿਸੇ ਤੇ ਬਹੁਤ ਵਧੀਆ ਕੰਮ ਕਰਦੇ ਆ ਜੀ ਇਹ।
ਠੀਕ ਹੈ ਜੀ। ਠੀਕ ਹੈ ਜੀ।
ਸੈਟੀਸਫਾਈਡ ਕੰਮ ਹੈ ਜੀ।
ਠੀਕ ਹੈ, ਉਹ ਮਨ ਖੁਸ਼ ਹੋ ਗਿਆ ਜੀ।
ਹਾਂਜੀ ਹਾਂਜੀ।
ਸਾਨੂੰ ਇਹ ਖੁਸ਼ੀ ਹੈ ਜੀ ਕਿਉਂਕਿ ਸਾਡੇ ਮਾਨਸਾ ਡਿਸਟ੍ਰਿਕਟ ਦੇ ਵਿੱਚ ਹੀ ਲੱਗਿਆ ਜੀ, ਕਿਉਂਕਿ ਉਹ ਵੀ ਗੁਰੀ ਘਰਾਣੇ ਦੇ ਨਾਂ ਨਾਲ ਨਾ, ਜਿਵੇਂ ਸਿੱਧੂ ਮੂਸੇ ਨੇ ਪਹਿਲਾਂ ਮਾਨਸਾ ਨੂੰ ਪ੍ਰਮੋਟ ਕੀਤਾ ਜੀ, ਹੁਣ ਗੁਰੀ ਜੀ ਜਿਹੜੇ ਹੈਗੇ ਆ ਤੇ ਉਹ ਪੁਰਾਣੇ ਵਿਰਸੇ ਨੂੰ ਖਾਸ ਕਰਕੇ ਪ੍ਰਮੋਟ ਕਰ ਰਹੇ ਆ ਜੀ। ਹਾਂਜੀ ਹਾਂਜੀ।
ਤੁਸੀਂ ਦੇਖ ਸਕਦੇ ਬਹੁਤ ਬਰੀਕੀ ਨਾਲ ਕੰਮ ਕੀਤਾ ਹੋਇਆ ਜੀ ਤੇ ਪੂਰਾ ਬਹੁਤ ਵਧੀਆ ਕੰਮ ਕੀਤਾ ਹੋਇਆ।
ਹਾਂਜੀ ਹਾਂਜੀ।
ਹਰ ਇੱਕ ਚੀਜ਼।
ਹਾਂ, ਤਾਂਹੀਓ ਅਸੀਂ ਰੁਕੇ ਨਾ ਜੀ ਜਾਂਦੇ ਜਾਂਦੇ, ਤੇ ਅਸੀਂ ਆਖਿਆ ਵੀ ਚਲੋ ਦੇਖੀਏ ਵੀ ਗੇਟ, ਨਹੀਂ ਤਾਂ ਉਧਰ ਸਿੱਧੂ ਮੂਸੇਵਾਲੇ ਦੇ ਲੱਗਿਆ ਹੋਇਆ ਸੀ ਤੇ ਇਧਰ ਏਰੀਏ ਦੇ ਵਿੱਚ ਸ਼ਾਇਦ ਇਹ ਪਹਿਲਾਂ ਹੀ ਮਿਲਿਆ ਜੀ ਸਾਨੂੰ। ਅਸੀਂ ਖਨੌਰੀ ਬਾਰਡਰ ਤੇ ਆਏ ਹੋਏ ਸੀ, ਇਸ ਕਰਕੇ ਵੀ ਅਸੀਂ ਆਖਿਆ ਵੀ ਚਲੋ ਦੇਖ ਕੇ ਜਾਈਏ ਵੀ ਇਹ ਕੀ ਵੀਰੇ ਲਵਾ ਰਹੇ ਆ।
ਹਾਂਜੀ ਹਾਂਜੀ।
ਧੰਨਵਾਦ ਜੀ ਤੁਹਾਡਾ। ਕਿਉਂ ਤਾਂ।